ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਬਾਈ ਤੋਕੜ ਤੇ ਇੱਕ ਡੇਢ ਕੁ ਮਹੀਨੇ ਦੀ ਸੂਈ ਵੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਬਾਈ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਮਨੂ ਆ, ਪਿੰਡ ਕੋਠਾ ਗੁਰੂ ਆ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਭਗਤਾ ਰਹਿ ਗਿਆ 2 ਕਿਲੋਮੀਟਰ ਤੇ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ।
94631 95328।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਮਨੂ ਆ ਜਰਸੀ ਤੋਂ ਸ਼ੁਰੂ ਕਰ ਦਈਏ।
ਹਾਂ, ਜਰਸੀ ਕਰ।
ਕਿਹੜਾ ਸੂਆ ਸੂਈ ਬਾਈ?
ਇਹ ਦੂਜਾ ਸੂਆ ਬਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਤਾਂ ਹੈਗੀ ਆ 4 ਕੁ ਮਹੀਨੇ ਸੀ ਪੰਜਾਂ ਦੀ, ਜਿਹੜੇ ਹੁਣ ਤੀਜੇ ਵਾਰ ਤੇ ਟੀਕਾ ਲਵਾਇਆ ਹੋਇਆ, 50 ਕੁ ਦਿਨ ਹੋ ਗਏ ਇਹਨੂੰ।
ਠੀਕ ਆ।
ਹਾਂ।
ਚੈੱਕ ਤਾਂ ਆਉਂਦੀ ਨਹੀਂ ਫਿਰ?
ਇੱਕ ਤਾਂ ਦੇਣ ਦਾ ਖਾਲੀ ਕਰ ਦੱਸ ਦਿੰਦਾ ਇਹਨੂੰ ਕਈ ਨਾ ਇਹਦਾ ਭਾਰਾ ਹੋ ਜਾਂਦਾ।
ਤੇ ਕਿੰਨਾ ਦੁੱਧ ਤਿਆਰ ਆ?
2-7 ਕਿਲੋ ਦੋਨਾਂ ਵੇਲਿਆਂ ਦਾ।
ਠੀਕ ਆ। ਜੇ ਕੋਈ ਵੀਰ ਆਪਦੀ ਤਸੱਲੀ ਕਰਨੀ ਚਾਹੁੰਦਾ
ਹਾਂ ਹਾਂ, ਉਹ ਕਰ ਲਿਆ, ਚਾਰ ਡੰਗ ਚੋਲੇ ਆਪਣੇ ਘਰੇ ਦੇ ਕਿ ਨਹੀਂ।
ਠੀਕ ਆ। ਥਣ ਬਾਈ ਬਹੁਤ ਚੰਗਾ ਲੱਗਾ ਵਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ। ਚਵਾਈ ਚੁਈ ਮਨੂ?
ਚਵਾਈ ਵਧੀਆ ਵੀ।
ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਲੱਗਿਆ। ਲੇਵਾ ਚੈੱਕ ਕਰੋ, ਬੜਾ ਕਮਾਲ ਦਾ। ਕਿਵੇਂ ਤਿਆਰ ਹੁੰਦੀ ਆ ਫਿਰ ਸ਼ਾਮ ਨੂੰ?
ਪੂਰਾ ਬਣਦੀ ਹੱਥ ਨਾਲ।
ਠੀਕ ਆ, ਬਾਈ ਕਹਿੰਦਾ ਪੂਰਾ ਸੋਹਣਾ ਤਿਆਰ ਹੁੰਦੀ ਆ ਬਾਈ ਸ਼ਾਮ ਤੱਕ। ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਇੱਕ ਨੰਬਰ ਥਣ ਲੱਗਾ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ। ਖੋਲ ਦੇ ਬਾਈ ਮਨੂ। ਬਰੀਡ ਬਾਈ ਬਹੁਤ ਚੰਗੀ ਆ, ਗਰਮੀਆਂ ਦਾ ਤੋਹਫਾ ਆ ਗਿਆ। ਵੈਸੇ ਤਾਂ ਤਿੰਨੇ ਗਰਮੀਆਂ ਦਾ ਤੋਹਫਾ ਨਾ ਮਨੂ?
ਹਾਂ ਹਾਂ।
ਗਰਮੀ ਬਾਈ ਤਿੰਨੇ ਨਹੀਂ ਮੰਨਦੀਆਂ। ਤੇ ਜਿਹੜੀ ਫੈਟ ਆ ਉਹ ਵੀ ਚੰਗੀ ਆਊਗੀ। ਤੇ ਤੋਰਾ ਤਾਰਾ ਆਪਾਂ ਚੈੱਕ ਕਰਵਾ ਦੇਣਾ। ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਆ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਜਰਸੀ ਆ ਜਾਂਦੀ ਆ ਬਾਈ, ਸਮੀ ਪਲੀ ਫੁੱਲ ਆ ਗਈ, ਕੱਦ ਵਾਲੀ ਆ ਗਈ। ਤੇ ਮੁੱਲ ਮਨੂ ਫਿਰ ਇਹਦਾ ਕੀ ਰਹੂ ਬਾਈ?
ਬਾ ਮੁੱਲ ਦਾ 22,000 ਰੁਪਏ ਦਾ।
ਹੋ ਜੂ ਮਾਣ ਤਾਣ?
ਮਾਣ ਤਾਨ ਕਰ ਦਿਆਂਗੇ।
ਮੈਂ ਕਹਿੰਦਾ ਜਮੀ ਬਸ ਦੇਣ ਲੈਣੀ ਆ।
ਹਾਂ ਹਾਂ।
ਠੀਕ ਹੈ ਬਾਈ, ਦੇਣ ਲੈਣ ਮੁੱਲ ਆ ਬਾਈ ਕਹਿੰਦਾ 22,000 ਰੁਪਏ ਦੀ ਬਾਈ ਦੇ ਦਿਆਂਗੇ। ਤੇ ਬਾਕੀ ਨਾ ਜੇ ਲੇਵੇ ਦੀ ਗੱਲ ਕਰੀਏ, ਲੇਵਾ ਬਹੁਤ ਸੋਹਣਾ ਬਾਈ, ਹੀਟਿੰਗ ਜਿਹਾ ਲੇਵਾ ਕਰਮ ਵਾਲੀ ਦਾ, ਜਿੱਡੀ ਵੈੜ ਆ ਉਨਾ ਹੀ ਆਪਾਂ ਕਹਦੀਏ ਲੇਵਾ ਕਰਮ ਵਾਲੀ ਨੂੰ ਲੱਗਿਆ ਵਾ ਕਿ ਨਹੀਂ?
ਹੂੰ ਹੂੰ।
ਤੇ ਚਵਾਈ ਚਵੂਈ ਬਾਈ ਕਹਿੰਦਾ ਇੱਕ ਨੰਬਰ ਲੱਗਿਆ। ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਇੱਕੋ ਜਿਹੇ ਥਣ ਆ ਹਨਾ ਮਨੂ ਚਾਰੇ?
ਚਾਰੇ ਇੱਕੋ ਜਿਹੇ ਆ।
ਬਹੁਤ ਸੋਹਣਾ ਬਾਈ ਥਣ ਲੱਗਾ ਵਾ, ਚਾਰ ਚੁਫੇਰੇ ਤੋਂ ਗੋਲ ਮਟੋਲ ਪਈ ਆ ਕਰਮ ਵਾਲੀ। ਲੈ ਚੈੱਕ ਕਰ, ਕਿਆ ਬਾਤ ਆ, ਬਹੁਤ ਸੋਹਣਾ ਥਣ ਆ। ਤੇ ਮੁੱਲ ਵੀ ਬਾਈ ਨੇ ਇਹਦਾ ਜਾਇਜ਼ ਹੀ ਰੱਖਿਆ ਗਾ। ਤੇ ਅੱਗੇ ਮਨੂ 2 ਨੰਬਰ ਤੇ ਬਾਈ।
ਇਹ ਬਈ ਦੂਜਾ ਸੂਆ ਵੈੜ ਆ, ਉਹ ਵੱਛਾ ਹੋਇਆ ਡੇਢ ਕੁ ਮਹੀਨਾ ਸੂਈ ਨੂੰ।
ਠੀਕ ਆ।
ਤੇ ਦੁੱਧ ਨੂੰ 15, ਆਪਾਂ 13 ਕਹਿ ਕੇ ਦੇਵਾਂਗੇ ਅਗਲੇ ਨੂੰ।
ਠੀਕ ਹੈ ਬਾਈ।
ਹਾਂ।
ਭਾਵੇਂ ਕੋਈ ਆਪਦੀ ਦੋ ਟਾਈਮ
ਕੋਈ ਚਲੋ ਜਿੰਨੀ ਮਰਜ਼ੀ ਤਸੱਲੀ ਕਰ ਲੈ ਅਗਲਾ ਆਪਦੀ, ਸੀਲ ਠੰਡੀ ਵੀ ਬਹੁਤ ਆ, ਜਿੰਨੀ ਕਹਦੇ ਯਾਰ।
ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਆ ਜਮਾਂ ਯਾਰ।
ਚਾਰੂ ਚੂਰੂ ਕਿਵੇਂ ਲੱਗਦੀ?
ਚਾਰੂ ਫੁੱਲ ਆ ਵੇਲਾ, ਆਪ ਹੀ ਵੇਲਾ।
ਸਹੀ ਗੱਲ ਆ। ਚਾਰੂ ਦੇਖ ਸਕਦੇ ਹੋ ਬਾਈ, ਖੁਰਲੀਆਂ ਨੂੰ ਚੱਟ ਕੇ ਰੱਖਣ ਵਾਲੀਆਂ ਹਨਾ।
ਹੂੰ।
ਤੇ ਥਣ ਆਪਾਂ ਬਈ ਇਧਰੋਂ ਵੀ ਚੈੱਕ ਕਰਵਾ ਲੈਂਦੇ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ। ਲੈ ਕੱਲਾ ਕੱਲਾ ਥਣ, ਜਿਹਨੂੰ ਆਪਾਂ ਕਹਿ ਦਈਏ ਨਿਖੜਵਾਂ ਥਣ ਆ, ਪੂਰੀ ਵਿੱਥੀ ਤੇ ਥਣ ਲੱਗਾ ਵਾ ਕਰਮ ਵਾਲੀ ਦਾ।
ਤੇ ਖੋਲ ਦੇ ਮੈਨੂੰ ਇਹਨੂੰ ਵੀ। ਹਵਾਨਾ ਬਾਈ ਚੈੱਕ ਕਰੋ, ਫਿਟਿੰਗ ਵਾਲਾ ਹਵਾਨਾ ਗਾ, ਇਹ ਨਹੀਂ ਹੈਗਾ ਟੁੱਟ ਮਾਇਆ ਲੇਵਾ ਕਿ ਨਹੀਂ ਮੈਨੂੰ।
ਹਾਂ ਹਾਂ।
ਚਾਹੇ 10 ਸੂਏ ਸੂ ਪਏ, ਇਹ ਨਹੀਂ ਹੈਗਾ ਕਰਮ ਵਾਲੇ ਦਾ ਲੇਵਾ ਟੁੱਟ ਜੂਗਾ। ਤੇ ਸੂਈ ਨੂੰ ਵੀ ਬਾਈ ਦੱਸਦਾਗਾ ਕਿੰਨੇ ਮਹੀਨੇ ਆਏ ਹੋ ਗਏ?
ਬਸ ਡੇਢ ਕੁ ਮਹੀਨਾ, ਦੋ ਦਾ ਡੇਢ ਲਾ ਲਾ ਯਾਰ ਕਿ ਨਹੀਂ।
1.5-2 ਮਹੀਨੇ ਹੋ ਗਏ, 1.5 ਕੁ ਮਹੀਨਾ ਹੋ ਗਿਆ ਬਾਈ ਕਹਿੰਦਾ ਸੂਈ ਨੂੰ। ਬਾਕੀ ਵੱਡੀ ਵੱਡੀ ਬਹੁਤ ਆ ਮੈਨੂੰ ਹਨਾ।
ਹਾਂ ਹਾਂ, ਬਹੁਤ ਵਧੀਆ ਵੀ।
ਇਹ ਬਾਈ ਕ੍ਰੋਸ ਜਰਸੀ ਆ ਗਈ।
ਹਾਂ, ਕਲੋਸ ਵੀ। ਬਾਕੀ ਦੁੱਧ ਵੀ ਮੈਂ ਵੀ 6 ਪੁਆਇੰਟ ਆਉਂਦੀ ਆ ਇਹਦੀ ਹੁਣ ਵੀ।
ਠੀਕ ਆ। ਮੱਝ ਨਾਲ ਦੀ ਬਾਈ ਫੈਟ ਆਊਗੀ। ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਇੱਕ ਨੰਬਰ ਲੱਗੀ ਆ। ਤੇ ਇਧਰੋਂ ਹੀ ਆਪਾਂ ਥਣਾਂ ਦੀ ਕੁਆਲਿਟੀ ਚੈੱਕ ਕਰਵਾਉਣਾ। ਇੱਕ ਨੰਬਰ ਥਣ ਲੱਗਾ ਵਾ, ਚਾਰੇ ਥਣ ਨਿਖੜਵੇਂ ਦੇ ਪੂਰੇ ਗੈਪ ਤੇ ਲੱਗੇ ਹੋਏ ਹੈਗੇ। ਕੱਲਾ ਕੱਲਾ ਥਣ ਵਾ ਪੀੜੀ ਦੇ ਪਾਵੇ ਨਾਲ ਦਾ। ਦੁੱਧ ਵਾਲੀ ਨਾੜ ਵੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਲੱਗੀ ਆ। ਤੇ ਮਨੂ ਫਿਰ ਮੁੱਲ ਇਹਦਾ ਬਾਈ?
ਮੁੱਲ ਦਾ 42,000 ਰੁਪਇਆ ਵੀ।
ਠੀਕ ਆ, ਸ਼ਾਮ ਤੱਕ ਇਹ ਵੀ ਬਹੁਤ ਸੋਹਣੀ ਤਿਆਰ।
ਪੂਰਾ ਬਣਦੀ ਆ। ਬਾਕੀ ਗੱਲ ਹੋਰ ਆ, ਜਿਹਨੇ ਆਪਣੀ ਗਾਂ ਲੈਣੀ ਉਹੀ ਫੋਨ ਲਾਵੇ, ਦੂਜਾ ਤਾਂ ਨਾ ਲਾਵੇ ਕਿ ਨਹੀਂ।
ਠੀਕ ਆ।
ਮੈਂ ਕੀ ਫਾਇਦਾ, ਅਗਲੇ ਦਾ ਟਾਈਮ ਖਰਾਬ ਹੁੰਦਾ ਇਹਦਾ ਹੈ।
ਠੀਕ ਆ ਬਾਈ।
ਜਿਹਦੇ ਫਿੱਟ ਆ ਉਹੀ ਫੋਨ ਲਾ ਲੇ।
ਠੀਕ ਆ। ਲੈ ਬਾਈ ਕੁਆਲਿਟੀ ਚੈੱਕ ਕਰੋ, ਥਣ ਜਿਵੇਂ ਸੈਂਚੇ ਨਾਲ ਬਣਿਆ ਹੁੰਦਾ ਆ ਹਨਾ, ਜਮਾ ਇੱਕੋ ਜਿਹਾ ਥਣ ਲੱਗਿਆ ਪਿਆ।
ਹਾਂ ਹਾਂ ਹਾਂ, ਪੂਰਾ ਪੂਰਾ ਬਾਹਲੀ ਚੰਗੀ ਹੈ ਚਵਾਈ ਚੋਈ ਯਾਰ।
ਬਾਕੀ ਬਾਈ ਨੇ ਮੁੱਲ ਵੀ ਬਾਈ 42,000 ਕਰਿਆ, ਬੱਚਾ ਇਹਦੇ ਮਗਰ ਆ ਗਿਆ ਬੱਚਾ ਹਨਾ।
ਹਾਂ, ਬੱਚਾ ਵੀ।
ਠੀਕ ਆ ਬਾਈ, ਅੱਗੇ ਮੈਨੂੰ 3 ਨੰਬਰ।
ਇਹਦਾ ਵੀ ਤੋਕੜਾ, ਦੁੱਧ ਹੈਗਾ 7 ਕਿਲੋ ਹਲੇ ਦੇ।
ਠੀਕ ਆ। ਕਿੰਨੇ ਟਾਈਮ ਦੀ ਸੂਈ?
ਸੀਲ ਠੰਡੀ। ਸੂਈ ਤਾਂ ਇਹ ਵੀ ਆਪ ਤਾਂ ਲਈ ਹੋਊ 3-4 ਮਹੀਨੇ ਸੂਈ ਵੀ। ਠੰਡੀ ਠੰਡੀ ਬਹੁਤ ਆ, ਸੀਲ ਐਂ ਬਹਿ ਜਾ ਬੰਦੀ ਐਂ।
ਠੰਡੀ ਦੇਖੋ ਯਾਰ, ਪਹਿਲਾਂ ਤਾਂ ਮੇਨ ਗੱਲ ਨਾ ਠੰਡੀ ਸੀਲ ਦੀ ਹੁੰਦੀ ਹੈਗੀ, ਠੰਡੀ ਸੀਲ ਫੁੱਲ ਆ।
ਸੀਲ ਬਹੁਤ ਆ।
ਬਾਕੀ ਵੱਡੀ ਆ ਗਈ ਹੈ ਨਾ, ਵੱਡੀ ਵੱਡੀ ਬਾਈ ਫੁੱਲ ਆ ਗਈ।
ਹਾਂ ਹਾਂ
ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਥਣ ਬਹੁਤ ਚੰਗਾ ਲੱਗਾ ਮੈਨੂੰ ਯਾਰ ਹਨਾ।
ਹਾਂ ਹਾਂ,
ਕਿਹੜਾ ਸੂਆ ਵੈਸੇ ਬਾਈ ਇਹ?
ਦੂਜਾ ਸੂਈ ਹੈ ਬਈ।
ਦੂਜਾ ਸੂਆ ਬਾਈ ਇਹ ਵੀ। ਕਰਮ ਵਾਲੀ ਦੇ ਥਣਾਂ ਦੀ ਕੁਆਲਿਟੀ ਚੈੱਕ ਕਰੋ ਪਹਿਲਾਂ ਤਾਂ, ਇੱਕ ਨੰਬਰ ਥਣ ਲੱਗਾ, ਪੂਰੀ ਬਿੱਥੀ ਦੇ ਜਿਹਨੂੰ ਆਪਾਂ ਕਹਦੇ ਨਿਖੜਵਾ ਥਣ, ਕੱਲਾ ਕੱਲਾ ਥਣ ਪਿਆ ਪੀੜੀ ਦੇ ਪਾਵੇ ਨਾਲ ਦਾ।
ਹਾਂ
ਨਾੜਾਂ ਨੂੜਾਂ ਨਾ ਜੇ ਗੱਲ ਕਰੀਏ ਫੁੱਲ ਚੰਗੀ ਆ। ਖੋਲ ਦੇ ਬਾਈ ਮੈਨੂੰ। ਹਵਾਨਾ ਇਹਦਾ ਵੀ ਫਿਕਸ ਜੀ ਆ ਨਾ ਮੈਨੂੰ,
ਹਾਂ ਹਾਂ
ਹਵਾਨਾ ਮੈਂ ਫਿਕਸ ਹੀ ਰੱਖਦੀ ਆ।
ਹਾਂ ਹਾਂ, ਵਧੀਆ ਬਈ। ਹਜੇ ਤਾਂ ਹੱਥ ਨੂੰ ਵਧੀਆ ਬਣ ਜਾਂਦੀਆਂ।
ਵੱਡੀ ਦੇਖੋ ਬਾਈ, ਸੈਨਿੰਗ ਵਾਲੀ ਆ, ਚਮਕ ਵਾਲੀ ਆ, ਪਲੀ ਸਮੀ ਵੀ ਜੇ ਗੱਲ ਕਰੀਏ ਬਾਈ ਚੰਗੀ ਹੈਗੀ। ਤੇ ਮੈਨੂੰ ਇਹਦਾ ਮੁੱਲ ਬਾਈ ਫਿਰ
ਹੂੰ ਹੂੰ ਬਸ ਇਹਦਾ ਵੀ ਯਾਰ 22,000 ਰੁਪਏ ਮੁੱਲ।
22,000 ਰੁਪਏ।
ਹਾਂ ਹਾਂ।
ਚੱਕੋ ਬਾਈ, 22,000 ਰੁਪਏ ਦੀਆਂ ਬਾਈ ਤੁਹਾਨੂੰ ਅੱਜ ਦੋ ਦੇ ਦੇਣੀਆਂ ਕਿ ਨਹੀਂ?
ਹੂੰ ਹੂੰ
ਬਾਕੀ ਥੋੜਾ ਘਣਾ ਮਾਨਤਾਨ ਹੋ ਜਾਊ।
ਹਾਂ, ਮਾਂ ਤਾਂ ਮਾੜਾ ਮੋਟਾ ਕਰ ਬਾਹਲਾ ਅਗਲਾ ਨਾ ਅਗਲਾ ਲਾਵੇ ਕਿ ਨਹੀਂ।
ਠੀਕ ਆ। ਲੇਵਾ ਬਾਈ ਚੈੱਕ ਕਰਵਾ ਲੈਂਦੇ ਪਹਿਲਾਂ ਤਾਂ, ਲੇਵੇ ਦੀ ਫਿਟਿੰਗ ਚੈੱਕ ਕਰੋ ਯਾਰ। ਇਹ ਤਾਂ ਥੋੜਾ ਜਿਹਾ ਮਤਲਬ ਕਿ ਚਲੋ ਟਾਈਮ ਹੈਗਾ ਸੁਨੇਹਾ ਦਾ ਹਨਾ ਮੈਨੂੰ, ਸ਼ਾਮ ਤੱਕ ਬਾਈ ਕਹਿੰਦਾ ਬਹੁਤ ਸੋਹਣੀਆਂ ਤਿਆਰ ਹੁੰਦੀਆਂ।
ਹਾਂ ਹਾਂ ਹਾਂ।
ਤੇ ਮੁੱਲ ਇਹਦਾ ਵੀ ਬਾਈ ਨੇ 22,000 ਰੁਪਇਆ ਕਰਿਆ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਨਾ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।